ਜਦ ਡਾਕਟਰਸ ਕੋਲ ਜਾਇਆ ਜਾਂਦਾ ਹੈ, ਉਹਨਾਂ ਵੱਲੋਂ ਤਾਂ ਇਹੀ ਹੁੰਦਾ ਹੈ ਕਿ ਆਪਰੇਸ਼ਨ ਕੀਤਾ ਜਾਏਗਾ, ਸਰਜਰੀ ਹੋਏਗੀ, ਬਾਕੀ ਚੀਜ਼ਾਂ ਹੋਣਗੀਆਂ। ਤੇ ਕਿਵੇਂ ਤੁਹਾਡੇ ਵੱਲੋਂ ਜਿਹੜਾ ਕਿਵੇਂ ਦਵਾਈ ਦੇ ਨਾਲ ਇਲਾਜ ਕੀਤਾ ਜਾ ਰਿਹਾ ਹੈ?
ਅਸੀਂ ਆਯ- ਆਯੁਰਵੈਦਿਕ ਦਵਾਈ ਦਿੰਦੇ ਹਾਂ ਜੀ। ਆਯੁਰਵੈਦਿਕ ਦਵਾਈ ਨਾਲ ਹੀ ਇਲਾਜ ਹੋ ਰਿਹਾ ਵਾ। ਸਾਨੂੰ ਕੋਈ ਪੈਂਤੀ ਛੱਤੀ ਸਾਲ ਹੋ ਗਏ ਇਹ ਕੰਮ ਕਰਦਿਆਂ ਨੂੰ। ਕਾਫੀ ਬਿਮਾਰੀਆਂ ਦਾ, ਜਿਵੇਂ ਰਟੀਨਾ ਦੀ ਪ੍ਰੋਬਲਮ ਹੈ, ਗਲੂਕੋਮਾ ਹੈ, ਕੈਟ ਕੈਟਰਕ ਹੈ ਅਤੇ ਸਪੈਕਸ, ਕੋਈ ਵੀ ਨੰਬਰ ਲੱਗਿਆ ਹੈਗਾ, ਉਹ ਅਸੀਂ ਉਤਾਰ ਦਿੰਦੇ ਜੀ, ਉਤਰ ਜਾਂਦਾ। ਕਾਫੀ ਲੋਕਾਂ ਦਾ ਫਾਇਦਾ ਹੈਗਾ। ਹੋਰ ਵੀ ਬਹੁਤ ਟਾਈਪ ਦੀਆਂ, ਜਿਵੇਂ ਅੱਖਾਂ ਦੀ ਐਲਰਜੀ ਹੈ, ਕ- ਬਹੁਤ ਟਾਈਪ ਦੀਆਂ ਜੋ ਵੀ ਬਿਮਾਰੀਆਂ ਨੇ, ਕਾਫੀ ਦਾ ਇਲਾਜ ਹੋ ਰਿਹਾ ਵਾ।
ਇਹ ਦਵਾਈ ਵੀ ਜਿਹੜੀ ਹੈ ਤੁਹਾਡੇ ਵੱਲੋਂ ਹੀ ਤਿਆਰ ਕੀਤੀ ਜਾਂਦੀ?
ਹਾਂਜੀ, ਇਹ ਸਾਡੇ ਪਿਤਾ ਜੀ ਤਿਆਰ ਕਰਦੇ ਸੀ। ਉਸ ਤੋਂ ਬਾਅਦ ਹੁਣ ਉਹ ਬਜ਼ੁਰਗ ਹੋ ਗਏ ਨੇ ਅਤੇ ਇਸ ਕਰਕੇ ਉਮਰ ਜ਼ਿਆਦਾ ਵਡੇਰੀ ਹੋਣ ਕਰਕੇ ਫਿਰ ਮੈਨੂੰ ਉਹਨਾਂ ਨਾਲ ਵੀਹ ਸਾਲ ਤੋਂ ਵੈਸੇ ਮੈਂ ਉਹਨਾਂ ਨਾਲ ਔਨ ਆਫ ਕੰਮ ਕਰਦਾ ਸੀਗਾ। ਹੁਣ ਉਹਨਾਂ ਨੇ ਸਾਰੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ। ਜਿਹੜੀਆਂ ਉਹਨਾਂ ਦੀਆਂ ਡਾਇਰੈਕਸ਼ਨਸ ਨੇ, ਪਿੱਛ ਪਿੱਛੇ ਤੋਂ ਚੱਲਦਾ ਆ ਰਿਹਾ, ਜੋ ਵੀ ਉਹਨਾਂ ਦਾ ਸਿਸਟਮ ਹੈਗਾ, ਉਹੀ ਸਿਸਟਮ ਨੂੰ ਮੈਂ ਫਾਲੋ ਕਰ ਰਿਹਾ।
ਦਵਾਈ ਹੈ ਜਿਹੜੀ ਉਹ ਡੇਲੀ ਬੇਸਿਸ ਤੇ ਤਿਆਰ ਹੁੰਦੀ ਹੈ?
ਨਹੀਂ, ਸਾਡੀ ਦਵਾਈ ਜਿਹੜੀ ਬਹੁਤ ਪੁਰਾਣੀ ਹੈ ਜੀ ਅਤੇ ਇਹ ਪ- ਇਹਨੂੰ ਪ੍ਰੋਸੈਸ ਨੂੰ ਪੰਜ ਪੰਜ ਸੱਤ ਸਾਲ, ਦਸ ਸਾਲ, ਵੀਹ ਸਾਲ ਵੀ ਲੱਗ ਜਾਂਦੇ ਆ। ਇਹ ਹੌਲੀ ਹੌਲੀ ਜੋ ਜੋ ਵੀ ਇਹਦੇ 'ਚ ਜਿਹੜੀਆਂ ਬੂਟੀਆਂ ਪੈਂਦੀਆਂ ਨੇ, ਉਹ ਬਹੁਤ ਹੌਲੀ ਹੌਲੀ ਆਪਦਾ ਕੰਮ ਕਰਦੀਆਂ ਨੇ, ਆਪਣਾ ਮੈਚੁਰ ਹੁੰਦੀਆਂ ਨੇ। ਜਿਉਂ ਜਿਉਂ ਮੈਚੁਰ, ਪਿਛਲੀ ਮੈਚੁਰ ਹੋ ਜਾਂਦੀ ਹੈ, ਉਹਨੂੰ ਕੱਢ ਕੇ ਅਸੀਂ ਯੂਜ਼ ਕਰ ਲੈਂਦੇ ਹਾਂ ਅਤੇ ਜਿਹੜੀ ਨਵੀਂ ਅਸੀਂ ਬਣਾ ਲੈਂਦੇ ਹਾਂ।
ਇਸ ਟਾਈਮ ਮੌਜੂਦ ਹਾਂ ਜਮਾਲਪੁਰ ਭਾਮੀਆਂ ਰੋਡ ਵਿਖੇ ਤੇ ਉਸ ਜਗ੍ਹਾ ਤੇ ਮੌਜੂਦ ਹਾਂ। ਜੀ ਹਾਂ, ਜਿਹੜੀ ਤੁਸੀਂ ਮੇਰੇ ਪਿੱਛੇ ਭੀੜ ਦੇਖ ਸਕਦੇ ਹੋ, ਇਹ ਭੀੜ ਜਿਹੜੀ ਹੈ ਇੱਥੇ ਅੱਖਾਂ ਦੇ ਵਿੱਚ ਦਵਾਈ ਪਵਾਉਣ ਦੇ ਲਈ ਪਹੁੰਚੀ ਹੈ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ, ਇਹ ਉਹੀ ਥਾਂ ਹੈ ਜਿੱਥੇ ਜਿਹੜਾ ਹੈ ਜੇਕਰ ਕੋਈ ਵੀ ਅੱਖਾਂ ਨੂੰ ਲੈ ਕੇ, ਚਾਹੇ ਹੋਵੇ ਕਿ ਮੋਟਾ ਚਸ਼ਮਾ ਲੱਗਿਆ ਹੈ, ਅੱਖਾਂ ਦੀ ਜਿਹੜੀ ਹੈ ਰੋਸ਼ਨੀ ਘੱਟ ਹੈ, ਉਸ ਤੋਂ ਇਲਾਵਾ ਚਾਹੇ ਸਫੇਦ ਮੋਤੀਆ ਹੈ, ਚਾਹੇ ਕਾਲਾ ਮੋਤੀਆ ਹੈ, ਉਸ ਦਾ ਇਲਾਜ ਜਿਹੜਾ ਹੈ ਅੱਖਾਂ ਦੇ ਵਿੱਚ ਦਵਾਈ ਪਾ ਕੇ ਕੀਤਾ ਜਾਂਦਾ ਹੈ। ਤੇ ਉਸੇ ਥਾਂ ਤੇ ਜਿਹੜੀ ਅ, ਜਿਹੜੀ ਲੋਕਾਂ ਦੀ ਜਿਹੜੀ ਭੀੜ ਲੱਗੀ ਨਜ਼ਰ ਆ ਰਹੀ ਹੈ, ਲੋਕ ਇੱਥੇ ਜਿਹੜੇ ਬੜੀ ਦੂਰ ਦੂਰ ਤੋਂ ਆਉਂਦੇ ਨੇ। ਫਿਰ ਚਾਹੇ ਗੱਲ ਕੀਤੀ ਜਾਵੇ ਇੰਡੀਆ ਦੇ ਵੱਖ-ਵੱਖ ਹਿੱਸਿਆਂ ਤੋਂ, ਚਾਹੇ ਯੂਪੀ ਦੀ ਗੱਲ ਹੋਵੇ, ਮਹਾਰਾਸ਼ਟਰ ਹੋਵੇ, ਰਾਜਸਥਾਨ ਹੋਵੇ, ਕੈਲਕਟਾ ਹੋਵੇ, ਹਰ ਥਾਂ ਤੋਂ ਲੋਕ ਜਿਹੜੇ ਨੇ ਲੁਧਿਆਣਾ ਦੇ ਇਸ ਹਿੱਸੇ ਦੇ ਵਿੱਚ ਪਹੁੰਚਦੇ ਨੇ ਆਪਣੀ ਅੱਖਾਂ ਦਾ ਇਲਾਜ ਕਰਵਾਉਣ ਦੇ ਲਈ, ਅੱਖਾਂ ਦੇ ਵਿੱਚ ਦਵਾਈ ਪਵਾਉਣ ਦੇ ਲਈ। ਤੇ ਬਿਲਕੁਲ ਗੱਲਬਾਤ ਵੀ ਜ਼ਰੂਰ ਕਰਾਂਗੇ ਕਿ ਕਿਵੇਂ ਜਿਹੜਾ ਇੱਥੇ ਇਲਾਜ ਹੁੰਦਾ ਹੈ। ਤੇ ਇਸ ਅ, ਦੂਜਿਆਂ ਦੀ ਮਦਦ ਲਈ ਜਿਹੜਾ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਨੂੰ ਵੀ ਜਿਹੜੀ ਹੈ ਅੱਖਾਂ ਤੋਂ ਸੰਬੰਧਿਤ, ਚਾਹੇ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਘੱਟ ਹੈ, ਮੋਟਾ ਚਸ਼ਮਾ ਲੱਗਿਆ ਹੋਇਆ, ਚਸ਼ਮਾ ਹਟਵਾਉਣਾ ਹੈ, ਜਾਂ ਫਿਰ ਸਫੇਦ ਮੋਤੀਆ ਜਾਂ ਕਾਲਿਆ ਕਾਲਾ ਮੋਤੀਆ ਵਰਗੀ ਕੋਈ ਦਿੱਕਤ ਪਰੇਸ਼ਾਨੀ ਹੈ, ਤੇ ਉਹਨਾਂ ਨੂੰ ਵੀ ਇੱਥੇ ਬਾਰੇ ਜਾਣਕਾਰੀ ਮਿਲ ਸਕੇ। ਆਲਰੇਡੀ ਲੋਕ ਇੱਥੋਂ ਜਿਹੜੇ ਨੇ ਇਸ ਦਾ ਫਾਇਦਾ ਚੁੱਕ ਰਹੇ ਨੇ, ਕਾਫੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚਦੇ ਨੇ। ਤੇ ਉਸ ਤੋਂ ਇਲਾਵਾ ਹੋਰ ਕੀ ਕਿਸ ਕਿਸ ਤਰੀਕੇ ਨਾਲ ਜਿਹੜਾ ਇੱਥੇ ਦਵਾਈ ਪਾਈ ਜਾਂਦੀ ਹੈ, ਕੀ ਦਵਾਈ ਦੀ ਖਾਸੀਅਤ ਹੈ, ਕਿਵੇਂ ਜਿਹੜਾ ਇਹ ਲੋਕਾਂ ਦਾ ਇਲਾਜ ਕੀਤਾ ਜਾਂਦਾ ਹੈ, ਕਿਵੇਂ ਲੋਕਾਂ ਨੂੰ ਇਸ ਦਾ ਫਾਇਦਾ ਮਿਲ ਰਿਹਾ, ਉਹ ਤਮਾਮ ਜਾਣਕਾਰੀ ਵੀ ਲਵਾਂਗੇ ਤੇ ਤੁਹਾਨੂੰ ਵੀ ਸੁਣਾਉਂਗੇ। ਜੇ ਗੱਲ ਕਰੀਏ ਜਿਨ੍ਹਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ, ਸਰ- ਸਰਦਾਰ ਇਕਬਾਲ ਸਿੰਘ ਗਰੇਵਾਲ, ਉਹਨਾਂ ਦੇ ਪੁੱਤਰ ਜਿਹੜੇ ਆ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਇੱਕ ਪਾਸੇ ਜੇ ਦੇਖਿਆ ਜਾਵੇ ਤਾਂ ਸਫੇਦ ਮੋਤੀਆ, ਕਾਲਾ ਮੋਤੀਆ, ਅੱਖਾਂ ਦੀ ਰੋਸ਼ਨੀ ਕਮਜ਼ੋਰ ਹੋ ਜਾਣਾ, ਇਹ ਬੜੀ ਚੀਜ਼ਾਂ ਆਮ ਹੋ ਗਈਆਂ ਨੇ ਅੱਜ ਦੇ ਟਾਈਮ ਦੇ ਵਿੱਚ। ਤੇ ਜਦ ਡਾਕਟਰਸ ਕੋਲ ਜਾਇਆ ਜਾਂਦਾ ਹੈ, ਉਹਨਾਂ ਵੱਲੋਂ ਤਾਂ ਇਹੀ ਹੁੰਦਾ ਹੈ ਕਿ ਆਪਰੇਸ਼ਨ ਕੀਤਾ ਜਾਏਗਾ, ਸਰਜਰੀ ਹੋਏਗੀ, ਬਾਕੀ ਚੀਜ਼ਾਂ ਹੋਣਗੀਆਂ। ਤੇ ਕਿਵੇਂ ਤੁਹਾਡੇ ਵੱਲੋਂ ਜਿਹੜਾ ਕਿਵੇਂ ਦਵਾਈ ਦੇ ਨਾਲ ਇਲਾਜ ਕੀਤਾ ਜਾ ਰਿਹਾ ਹੈ?
ਅਸੀਂ ਆਯ- ਆਯੁਰਵੈਦਿਕ ਦਵਾਈ ਦਿੰਦੇ ਹਾਂ ਜੀ।
ਆਯੁਰਵੈਦਿਕ ਦਵਾਈ ਨਾਲ ਹੀ ਇਲਾਜ ਹੋ ਰਿਹਾ ਵਾ। ਸਾਨੂੰ ਕੋਈ ਪੈਂਤੀ ਛੱਤੀ ਸਾਲ ਹੋ ਗਏ ਇਹ ਕੰਮ ਕਰਦਿਆਂ ਨੂੰ ਅਤੇ ਕਾਫੀ ਬਿਮਾਰੀਆਂ ਦਾ, ਜਿਵੇਂ ਰਟੀਨਾ ਦੀ ਪ੍ਰੋਬਲਮ ਹੈ, ਗਲੂਕੋਮਾ ਹੈ, ਕੈਟ ਕੈਟਰਕ ਹੈ ਅਤੇ ਸਪੈਕਸ ਕੋਈ ਵੀ ਨੰਬਰ ਲੱਗਿਆ ਹੈਗਾ, ਉਹ ਅਸੀਂ ਉਤਾਰ ਦਿੰਦੇ ਜੀ, ਉਤਰ ਜਾਂਦਾ। ਕਾਫੀ ਲੋਕਾਂ ਦਾ ਫਾਇਦਾ ਹੈਗਾ। ਹੋਰ ਵੀ ਬਹੁਤ ਟਾਈਪ ਦੀਆਂ, ਜਿਵੇਂ ਅੱਖਾਂ ਦੀ ਐਲਰਜੀ ਹੈ, ਬਹੁਤ ਟਾਈਪ ਦੀਆਂ ਜੋ ਵੀ ਬਿਮਾਰੀਆਂ ਨੇ, ਕਾਫੀ ਦਾ ਇਲਾਜ ਹੋ ਰਿਹਾ ਵਾ। ਕਾਫੀ ਲੋਕ ਆ ਰਹੇ ਆ ਅਤੇ ਸਾਨੂੰ ਕਾਫੀ ਸਮੇਂ ਤੋਂ ਕਰ ਰਹੇ ਹਾਂ। ਹਾਂਜੀ।
ਸਰ, ਜਿਵੇਂ ਤੁਸੀਂ ਦੱਸਿਆ ਪੈਂਤੀ ਛੱਤੀ ਸਾਲਾਂ ਤੋਂ ਤੁਸੀਂ ਕਰ ਰਹੇ ਹੋ, ਜੇ ਜੇਕਰ ਦਵਾਈ ਦੀ ਗੱਲ ਕੀਤੀ ਜਾਵੇ, ਕੀ ਇਹ ਦਵਾਈ, ਜਿੱਦਾਂ ਤੁਸੀਂ ਕਿਹਾ ਆਯੁਰਵੈ- ਆਯੁਰਵੈਦਿਕ ਦਵਾਈ ਹੈ, ਇਹ ਦਵਾਈ ਵੀ ਜਿਹੜੀ ਹੈ ਤੁਹਾਡੇ ਵੱਲੋਂ ਹੀ ਤਿਆਰ ਕੀਤੀ ਜਾਂਦੀ?
ਹਾਂਜੀ, ਇਹ ਸਾਡੇ ਪਿਤਾ ਜੀ ਤਿਆਰ ਕਰਦੇ ਸੀ। ਉਸ ਤੋਂ ਬਾਅਦ ਹੁਣ ਉਹ ਬਜ਼ੁਰਗ ਹੋ ਗਏ ਨੇ ਅਤੇ ਇਸ ਕਰਕੇ ਉਮਰ ਜ਼ਿਆਦਾ ਵਡੇਰੀ ਹੋਣ ਕਰਕੇ ਫਿਰ ਮੈਨੂੰ ਉਹਨਾਂ ਨਾਲ ਵੀਹ ਸਾਲ ਤੋਂ ਵੈਸੇ ਮੈਂ ਉਹਨਾਂ ਨਾਲ ਔਨ ਆਫ ਕੰਮ ਕਰਦਾ ਸੀਗਾ। ਹੁਣ ਉਹਨਾਂ ਨੇ ਸਾਰੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ। ਉਹ ਜਿਹੜੀਆਂ ਉਹਨਾਂ ਦੀਆਂ ਡਾਇਰੈਕਸ਼ਨਸ ਨੇ, ਪਿੱਛੇ ਪਿੱਛੇ ਤੋਂ ਚੱਲਦਾ ਆ ਰਿਹਾ, ਜੋ ਵੀ ਉਹਨਾਂ ਦਾ ਸਿਸਟਮ ਹੈਗਾ, ਉਹੀ ਸਿਸਟਮ ਨੂੰ ਮੈਂ ਫਾਲੋ ਕਰ ਰਿਹਾ ਅਤੇ ਉਹਨਾਂ ਦਾ ਹੀ।
ਸਰ, ਜਿਵੇਂ ਡੇਲੀ ਬੇਸਿਸ ਤੇ ਇੰਨੇ ਸਾਰੇ ਪੇਸ਼ੈਂਟਸ ਆਉਂਦੇ ਨੇ ਇੱਥੇ, ਤੇ ਕੀ ਦਵਾਈ ਦਾ ਜਿਹੜਾ ਸਟਾਕ ਹੈ ਜਾਂ ਦਵਾਈ ਹੈ ਜਿਹੜੀ, ਉਹ ਡੇਲੀ ਬੇਸਿਸ ਤੇ ਤਿਆਰ ਹੁੰਦੀ ਹੈ?
ਨਹੀਂ, ਸਾਡੀ ਦਵਾਈ ਜਿਹੜੀ ਬਹੁਤ ਪੁਰਾਣੀ ਹੈ ਜੀ ਅਤੇ ਇਹ ਇਹਨੂੰ ਪ੍ਰੋਸੈਸ ਨੂੰ ਪੰਜ ਪੰਜ ਸੱਤ ਸਾਲ, ਦਸ ਸਾਲ, ਵੀਹ ਸਾਲ ਵੀ ਲੱਗ ਜਾਂਦੇ ਆ।
ਅੱਛਾ।
ਇਹ ਹੌਲੀ ਹੌਲੀ ਜੋ ਜੋ ਵੀ ਇਹਦੇ 'ਚ ਜੜੀਆਂ ਬੂਟੀਆਂ ਪੈਂਦੀਆਂ ਨੇ, ਉਹ ਬਹੁਤ ਹੌਲੀ ਹੌਲੀ ਆਪਦਾ ਕੰਮ ਕਰਦੀਆਂ ਨੇ, ਆਪਣਾ ਮੈਚਿਓਰ ਹੁੰਦੀਆਂ ਨੇ। ਜਿਉਂ ਜਿਉਂ ਮੈਚਿਓਰ ਪਿਛਲੀ ਮੈਚਿਓਰ ਹੋ ਜਾਂਦੀ ਹੈ, ਉਹਨੂੰ ਕੱਢ ਕੇ ਅਸੀਂ ਯੂਜ਼ ਕਰ ਲੈਂਦੇ ਹਾਂ ਅਤੇ ਜਿਹੜੀ ਨਵੀਂ ਅਸੀਂ ਬਣਾ ਲੈਂਦੇ ਹਾਂ। ਕਾਫੀ ਕੁਆਂਟਿਟੀ ਸਾਨੂੰ ਰੱਖਣੀ ਪੈਂਦੀ ਤਾਂ ਕਿ ਸਾਡੇ ਕੋਲ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ, ਬਹੁਤ ਜ਼ਿਆਦਾ ਲੋਕ ਆਉਂਦੇ ਆ। ਇਸ ਕਰਕੇ ਸਾਨੂੰ ਕਾਫੀ ਰੱਖਣੀ ਪੈਂਦੀ ਹੈ ਤਿਆਰ ਕਰਨੀ।
ਸਰ, ਦੂਰੋਂ ਦੂਰੋਂ ਲੋਕ ਆਉਂਦੇ ਨੇ, ਤੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਜਿਹੜੀ ਇਹ ਦਵਾਈ ਪਾਈ ਜਾਂਦੀ ਹੈ? ਕੋਈ ਦਿਨ ਹੁੰਦਾ ਹੈ ਕਿ ਸਿਰਫ ਇਹ ਦਿਨਾਂ ਦੇ ਵਿੱਚ ਪਾਈ ਜਾਂਦੀ ਹੈ ਤੇ ਕੁਝ ਦਿਨ ਨਹੀਂ ਪਾਈ ਜਾਂਦੀ ਹੋਏਗੀ ਦਵਾਈ?
ਸਾਡਾ ਇਹਦੇ 'ਚ ਕੋ ਸਾਰੇ ਦਿਨ ਹੀ ਦਵਾਈ ਪਾਉਂਦੇ ਜੀ ਅਸੀਂ, ਸਵੇਰੇ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਇਹੀ ਟਾਈਮ ਆ ਸਾਡਾ ਅਤੇ ਉਹਨੇ ਟਾਈਮ 'ਚ ਅਸੀਂ ਦਵਾਈ ਪਾ ਕੇ ਲੋਕਾਂ ਨੂੰ ਦੇ ਕੇ ਤੋਰ ਦਿੰਦੇ ਹਾਂ।
ਸਰ, ਇੱਕ ਲੋਕਾਂ ਨੂੰ ਇਹ ਵੀ ਬੜਾ ਹੁੰਦਾ ਹੈ ਕਿ ਮੰਨ ਲਓ ਕੋਈ ਦਵਾਈ ਅ, ਕੋਈ ਚੱਲ ਰਹੀ ਹੈ, ਉਹਨਾਂ ਦੀ ਦਵਾਈ ਪਾਈ ਜਾਂਦੀ ਹੈ, ਤੇ ਕਦੋਂ ਤੱਕ ਹੌਲੀ ਹੌਲੀ ਉਹਨਾਂ ਨੂੰ ਆਰਾਮ ਮਿਲਣਾ ਜਿਹੜਾ ਹੈ ਸ਼ੁਰੂ ਹੋ ਜਾਂਦਾ ਹੈ? ਕਿੰਨਾ ਟਾਈਮ ਤੱਕ ਜਿਹੜੀ ਇਹ ਪਵਾਉਣੀ ਪੈਂਦੀ ਹੈ? ਕੁਝ ਇਹ ਵੀ ਹੁੰਦਾ ਹੈ ਸਪੈਸੀਫਿਕ ਟਾਈਮ ਪੀਰੀਅਡ?
ਹਾਂਜੀ, ਡਿਪੈਂਡ ਕਰਦਾ ਕਿ ਇਹਨਾਂ ਦਾ ਉਹਨੂੰ ਬਿਮਾਰੀ ਕੀ ਹੈ। ਕਿਸੇ ਨੂੰ ਸਪੈਕਸ ਬਹੁਤ ਵੱਡੀ ਲੱਗੀ ਹੈ, ਜੇ ਕਿਸੇ ਨੂੰ ਅਠਾਰਾਂ ਨੰਬਰ ਲੱਗੀ ਹੈ, ਕਿਸੇ ਨੂੰ ਬਾਰਾਂ ਨੰਬਰ ਲੱਗੀ ਹੈ, ਕਿਸੇ ਨੂੰ ਗਿਆਰਾਂ ਨੰਬਰ ਲੱਗੀ ਹੈ, ਉਸ ਨੂੰ ਉਤਾਰਨ ਵਾਸਤੇ ਥੋੜ੍ਹਾ ਥੋੜ੍ਹਾ ਟਾਈਮ ਤੋਂ ਲੱਗਦਾ। ਜਿਹੜੇ ਛੋਟੇ ਨੰਬਰ ਹੁੰਦੇ ਆ, ਦੋ ਢਾਈ ਨੰਬਰ, ਤਾਂ ਬਿਲਕੁਲ ਹੀ ਅਸੀਂ ਫਸਟ ਟਾਈਮ 'ਚ ਹੀ ਦੋ ਤਿੰਨ ਮਹੀਨੇ 'ਚ ਉਹਨੂੰ ਖਤਮ ਕਰ ਦਿੰਦੇ ਹਾਂ। ਹਾਂਜੀ।
ਸਰ, ਇਹ ਇਹ ਸਿਰਫ ਅ, ਜੇਕਰ ਅ, ਜੇ ਦਵਾਈ ਦੇ ਵਿੱਚ ਇੰਨੀ ਜਿਹਦਾ ਆਪਾਂ ਗੱਲ ਕਰੀਏ ਕਿ ਦਵਾਈ ਨਾਲ ਲੋਕਾਂ ਨੂੰ ਇੰਨਾ ਫਾਇਦਾ ਹੋ ਰਿਹਾ, ਇੰਨਾ ਫਰਕ ਪੈ ਰਿਹਾ, ਤੇ ਕੀ ਇਹਦੇ 'ਚ ਸਿਰਫ ਇਹ ਦਵਾਈ ਦਾ ਫਾਰਮੂਲਾ ਹੀ ਹੈ ਜਿਹੜਾ ਲੋਕਾਂ ਤੇ ਇਸ ਤਰੀਕੇ ਨਾਲ ਅਸਰ ਕਰ ਰਿਹਾ?
ਇਹ ਦਵਾਈ ਦਾ ਫਾਰਮੂਲਾ ਵੀ ਹੈ, ਕੁਛ ਗੁਰੂ ਮਹਾਰਾਜ ਦੀ ਕਿਰਪਾ ਵੀ ਆ ਜੇ ਜਿਸ ਨੀਅਤ ਨਾਲ ਅਸੀਂ, ਜਿਸ ਤਰ੍ਹਾਂ ਅਸੀਂ ਇਹ ਕੰਮ ਕਰ ਰਹੇ ਹਾਂ, ਪਰਮਾਤਮਾ ਦੀ ਕਿਰਪਾ ਤੇ ਅਸੀਂ ਉਹਦਾ ਹੀ ਆਸਰਾ ਲੈ ਕੇ ਕਰ ਰਹੇ ਹਾਂ ਕੰਮ। ਤੇ ਜਿੰਨਾ ਵੀ ਕਹੋ, ਸਾਡੀ ਬੈਸਟ ਕੋਸ਼ਿਸ਼ ਇਹ ਹੈਗੀ ਹੈ ਵੀ ਇਹ ਦਵਾਈ ਅਹ, ਲੋਕਾਂ ਨੂੰ ਵੱਧ ਤੋਂ ਵੱਧ ਫਾਇਦਾ ਫਾਇਦਾ ਹੋ ਸਕੇ।
ਇਹ ਪੈਂਤੀ ਇਹ ਪੈਂਤੀ ਛੱਤੀ ਸਾਲਾਂ ਦਾ ਦੇਖਿਆ ਜਾਵੇ, ਪੈਂਤੀ ਛੱਤੀ ਸਾਲਾਂ ਤੋਂ ਤੁਸੀਂ ਲੋਕਾਂ ਦੀ ਸੇਵਾ ਕਰੋ, ਕਿੱਥੋਂ ਕਿੱਥੋਂ ਲੋਕ ਆ ਜਾਂਦੇ ਆ? ਇੰਡੀਆ ਭਰ ਦੇ ਕਿਹੜੇ ਕਿਹੜੇ ਹਿੱਸਿਆਂ ਤੋਂ ਆ ਜਾਂਦੇ ਤੇ ਇੱਕ ਦਿਨ ਦੇ ਵਿੱਚ ਦੇਖਿਆ ਜਾਵੇ ਤੇ ਕਿੰਨੇ ਲੋਕਾਂ ਨੂੰ ਜਿਹੜੀ ਇਹ ਦਵਾਈ ਪਾਈ ਜਾਂਦੀ ਇੱਥੇ?
ਸਾਡੇ ਕੋਲੇ ਅਹ, ਕਾਫੀ ਲੋਕ ਆਉਂਦੇ ਨੇ ਤੇ ਅੱਜ ਕੱਲ ਸੌ ਤੋਂ ਡੇਢ ਸੌ ਪੇਸ਼ੈਂਟ ਆਉਂਦਾ, ਰੋਜ਼ ਆਉਂਦਾ। ਲੇਕਿਨ ਪਹਿਲਾਂ ਜਦੋਂ ਕਰੋਨਾ ਤੋਂ ਪਹਿਲਾਂ ਸਾਡੇ ਕੋਲ ਪੰਜ ਸੌ ਤੋਂ ਲੈ ਕੇ ਸੱਤ ਸੌ ਪੇਸ਼ੈਂਟ ਰੋਜ਼ ਆਉਂਦਾ ਸੀ। ਬਾਕੀ all over India, maximum Maharashtra, ਅ, ਰਾਜਸਥਾਨ, ਯੂਪੀ ਤੇ ਕੈਲਕਟਾ ਤੱਕ ਵੀ ਲੋਕ ਆਉਂਦੇ ਨੇ ਸਾਡੇ ਕੋਲੇ ਤੇ ਈਵਨ ਯੂ ਐਸ, ਕੈਨੇਡਾ ਤੋਂ ਵੀ ਲੋਕ ਸਾਡੇ ਕੋਲ, ਆਸਟ੍ਰੇਲੀਆ ਤੋਂ ਵੀ ਆ ਕੇ ਦਵਾਈ ਲੈ ਕੇ ਜਾਂਦੇ ਆ।
ਅ, ਸਰ, ਮੈਂ ਇਹ ਜ਼ਰੂਰ ਚਾਹੂੰਗੀ ਕਿ ਫਿਲਹਾਲ ਜਿਹੜੇ ਇੰਨੇ ਸਾਰੇ ਲੋਕਾਂ ਨੂੰ ਫਾਇਦਾ ਮਿਲ ਰਿਹਾ, ਹੋਰ ਵੀ ਲੋਕਾਂ ਨੂੰ ਇਸ ਦਾ ਫਾਇਦਾ ਮਿਲੇ, ਤੇ ਕਿਵੇਂ ਲੋਕੀ ਇੱਥੇ ਤੱਕ ਪਹੁੰਚ ਸਕਦੇ ਨੇ? ਬੜੇ ਆਸਾਨ ਸ਼ਬਦਾਂ ਦੇ ਵਿੱਚ ਜੇਕਰ ਲੋਕੇਸ਼ਨ ਦੀ ਗੱਲ ਕੀਤੀ ਜਾਵੇ, ਕਿਵੇਂ ਲੋਕ ਇੱਥੇ ਪਹੁੰਚ ਸਕਦੇ ਨੇ?
ਸਾਡੀ ਲੋਕੇਸ਼ਨ ਹੈਗੀ ਆ, ਬੜੀ ਸੌਖੀ ਲੋਕੇਸ਼ਨ ਹੈ ਜੀ ਤੇ ਅਮ, ਅਮ, ਜਮਾਲਪੁਰ ਪਿੰਡ ਹੈ ਸਾਡਾ ਭਾਮੀਆਂ ਰੋਡ ਤੇ। ਤੇ ਵੈਸੇ ਤਾਂ ਸਾਡੀ ਲੋਕੇਸ਼ਨ ਲੱਭਣ ਦੀ ਦਿੱਕਤ ਨਹੀਂ ਹੈ। ਜਿਹੜੇ ਕੋਈ ਟ੍ਰੇਨ ਤੇ ਆਉਂਦੇ ਆ, ਬੱਸ ਤੇ ਆਉਂਦੇ ਆ, ਜਿਹੜੇ ਰੇਲਵੇ ਸਟੇਸ਼ਨ ਤੇ ਆਉਂਦੇ ਆ, ਤੇ ਉਹ ਜਦੋਂ ਕਿਸੇ ਆਟੋ ਵਾਲੇ ਨੂੰ ਪੁੱਛਦੇ ਨੇ ਵੀ ਜਿੱਥੇ ਅੱਖਾਂ ਦੀ ਦਵਾਈ ਪੈਂਦੀ ਆ, ਅਸੀਂ ਉੱਥੇ ਜਾਣਾ, ਤੇ ਆਟੋ ਵਾਲਾ ਛ- ਇੱਥੇ ਛੱਡ ਜਾਂਦਾ, ਕਿਉਂਕਿ ਇਹ ਬਹੁਤ ਪੁਰਾਣਾ ਕੰਮ ਹੋਣ ਕਰਕੇ ਕਾਫੀ ਜ਼ਿਆਦਾ ਪਪੂਲੈਰਿਟੀ ਹੈਗੀ ਲੋਕਾਂ 'ਚ।